ਸਮਾਣਾ 'ਚ ਟਰੱਕ ਆਪਰੇਟਰਾਂ ਅਤੇ ਡਰਾਈਵਰਾਂ ਨੇ ਕੇਂਦਰ ਸਰਕਾਰ ਵੱਲੋਂ ਜਿਹੜਾ ਕਾਨੂੰਨ ਬਣਾਇਆ ਗਿਆ ਹੈ ਟ੍ਰੈਫਿਕ ਦਾ, ਜਿਸ ਦੇ ਵਿੱਚ ਕਿ ਹਾਦਸਾ ਹੋਣ ਤੇ ਟਰੱਕ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਦਾ ਜਿਹੜਾ ਜੁਰਮਾਨਾ ਹੈ, ਉਸ ਕਾਨੂੰਨ ਨੂੰ ਵਾਪਸ ਲੈਣ ਦੇ ਲਈ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੱਕ ਡਰਾਈਵਰ ਪੰਜ ਛੇ ਹਜ਼ਾਰ ਮਹੀਨਾ ਤਨਖਾਹ ਲੈਂਦਾ ਹੈ, ਪਰ ਉਸ ਦੇ ਬਾਅਦ ਜੇ ਇੰਨੀ ਸਜ਼ਾ ਉਸ ਨੂੰ ਹੋ ਜਾਣੀ, ਉਸਕੇ ਬੱਚੇ ਕਿਸ ਤਰ੍ਹਾਂ ਰੋਟੀ ਖਾਣਗੇ? ਕੇਂਦਰ ਸਰਕਾਰ ਇਸ ਕਾਨੂੰਨ ਨੂੰ ਤੁਰੰਤ ਵਾਪਸ ਲਵੇ। ਟਰੱਕ ਆਪਰੇਟਰਾਂ ਵੱਲੋਂ ਹੜਤਾਲ ਕੀਤੀ ਗਈ ਹੈ, ਜਿਸ ਦੇ ਨਾਲ ਸਮਾਣਾ ਸ਼ਹਿਰ ਦੇ ਵਿੱਚ ਕਰੀਬ ਇੱਕ ਹਜ਼ਾਰ ਕੇ ਕਰੀਬ ਟਰੱਕ ਚੱਲਦੇ ਹਨ, ਜਿਸ ਦੇ ਨਾਲ ਉਹਨਾਂ ਦੇ ਨਾਲ ਇੱਕ ਪਰਿਵਾਰ ਦੇ ਤਿੰਨ ਚਾਰ ਲੋਕ ਹੁੰਦੇ ਹਨ, ਜਿਹੜੇ ਕਿ ਇਸ ਟਾਈਮ ਬੇਰੁਜ਼ਗਾਰੀ ਦੀ ਹਾਲਤ ਦੇ ਸਭ ਦੇ ਕਾਰੋਬਾਰ ਪ੍ਰਭਾਵਿਤ ਹੋਏ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਕਾਨੂੰਨ ਨੂੰ ਤੁਰੰਤ ਵਾਪਸ ਲਿੱਤਾ ਜਾਵੇ ਔਰ ਟਰੱਕ ਆਪਰੇਟਰਾਂ ਦੀ ਹੜਤਾਲ ਤਾਂ ਹੀ ਖੁੱਲੇਗੀ ਜੇ ਕੇਂਦਰ ਇਸ ਕਾਨੂੰਨ ਨੂੰ ਵਾਪਸ ਲਵੇਗਾ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਮੈਂ ਟਰੱਕ ਆਪਰੇਟਰ ਸਮਾਣਾ। ਮੁਸ਼ਕਲ ਤਾਂ ਇਹ ਹੈ ਜੀ, ਹੁਣ ਗਰੀਬ ਬੰਦਾ ਸੱਤ ਲੱਖ ਰੁਪਏ ਫਾਈਨ ਕਿੱਥੋਂ ਭਰੇਗਾ? ਅਗਰ ਉਹ ਦਸ ਸਾਲ ਬਾਅਦ ਦੇ ਅੰਦਰ ਚਲਾ ਜਾਂਦਾ, ਉਹਦਾ ਪਰਿਵਾਰ ਕਿਵੇਂ ਚੱਲੇਗਾ? ਇਹ ਸੈਂਟਰ ਗਵਰਨਮੈਂਟ ਨੂੰ ਸੋਚ ਸਮਝ ਕੇ ਕਾਨੂੰਨ ਬਣਾਉਣੇ ਚਾਹੀਦੇ ਸੀ, ਇਹਨਾਂ ਨੂੰ ਲਾਗੂ ਨਾ ਕਰਨ ਤਾਂ ਕਿ ਸਾਡਾ ਗਰੀਬ ਤਬਕਾ ਰੋਟੀ ਪ੍ਰਸ਼ਾਦਾ ਛਕਦਾ ਰਹੇ।
ਕਿੰਨੀ ਗੱਡੀਆਂ ਖੜੀਆਂ ਇਸ ਟਾਈਮ?
ਇੱਕ ਤਕਰੀਬਨ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਗੱਡੀ ਹੈ ਸਾਡੇ।
ਕਿੰਨੇ ਦਿਨ ਹੋ ਗਏ ਇਹਨਾਂ ਨੂੰ?
ਇਹਨਾਂ ਨੂੰ ਤਕਰੀਬਨ ਜਿੱਦਾਂ ਦਾ ਲਾਗੂ ਕੀਤਾ ਅਠਾਈ ਤਰੀਕ ਦਾ, ਉਦੋਂ ਦੀ ਇਹ ਹੜਤਾਲ ਤੇ ਨੇ। ਬਿਲਕੁਲ ਚਾਬੀਆਂ ਦੇ ਕੇ ਕੋਈ ਸ਼ੱਕ ਨਹੀਂ। ਮੈਂ ਖੁਦ ਟਰੱਕ ਆਪਰੇਟਰ ਹਾਂ, ਮੈਂ ਇੱਥੇ ਖੜਾ, ਗੱਡੀ ਘਰ ਖੜੀ ਆ, ਇੱਕ ਇੰਚ ਵੀ ਨਹੀਂ ਹਿਲਾਉਂਦੇ। ਆ ਸਾਰੇ ਖੜੀਆਂ ਦੇਖੋ, ਨਿਗਾਹ ਮਾਰੋ, ਸਾਰਾ ਰਾਉਂਡ ਕਰੋ, ਤੁਹਾਨੂੰ ਸਾਰੀਆਂ ਗੱਡੀਆਂ ਖੜੀਆਂ ਮਿਲਣਗੀਆਂ। ਇਹ ਘੱਟੋ ਘੱਟ ਸਾਡਾ ਹਜ਼ਾਰ ਦੇ ਵਿੱਚੋਂ ਕਿੰਨੇ ਬੰਦੇ ਨੇ? ਅਗਲਾ ਕਹਿੰਦਾ ਠੰਡ 'ਚ ਕਿਉਂ ਆਵਾਂਗੇ, ਆਪਣੇ ਘਰ ਬੈਠਾਂਗੇ। ਇਹ ਤੋਂ ਚੰਗਾ ਤਾਂ ਕੋਈ ਰੇਹੜੀ ਲਾ ਲੂਗਾ, ਠੇਲਾ ਲਾ ਲੂਗਾ, ਇਹ ਕੰਮ ਫਿਰ ਜ਼ਰੂਰੀ ਕਰੂਗਾ। ਹਾਂ ਜੀ ਹਾਂ।
ਹਾਂਜੀ, ਤੁਹਾਡੇ ਸੁਖਿੰਦਰ ਸਿੰਘ ਜੀ।
ਹਾਂਜੀ, ਇਹ ਆਪਣਾ ਟਰੱਕ ਨੂੰ ਅਠਾਈ ਤਰੀਕ ਤੋਂ ਸਟ੍ਰਾਈਕ ਚੱਲ ਰਹੀ ਹੈ। ਜਿਹੜੇ ਕੇਂਦਰ ਸਰਕਾਰ ਨੇ ਕਾਲੇ ਕਾਨੂੰਨ ਡਰਾਈਵਰਾਂ ਵਾਸਤੇ ਬਣਾਏ ਨੇ, ਦਸ ਸਾਲ ਦੀ ਸਜ਼ਾ, ਉਹ ਜੇ ਆਪਣਾ ਦਸ ਸਾਲ ਅੰਦਰ ਹੀ ਚਲਾ ਗਿਆ, ਜੇ ਡਰਾਈਵਰ ਬੰਦਾ ਅੰਦਰ ਹੀ ਚਲਾ ਗਿਆ, ਉਹਦਾ ਪਰਿਵਾਰ ਕਿੱਥੋਂ ਪਲੇਗਾ? ਇਹ ਕੇਂਦਰ ਸਰਕਾਰ ਨੂੰ ਆਪਣਾ ਕਾਲੇ ਕਾਨੂੰਨ ਵਾਪਸ ਲਾਏਗੀ, ਓਨਾ ਚਿਰ ਹੜਤਾਲ ਜਾਰੀ ਰਹੇਗੀ ਜਿੰਨਾ ਚਿਰ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੇ।
ਹੜ ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.